ਵਾਹਿਗੁਰੂ ਸਾਹਿਬ ਜੀ ਰਾਗ ਸਾਰਗ ਚੌਪਦੀ ਮਹੱਲਾ ਪਹਿਲਾ ਘਰ ਪਹਿਲਾ ਇੱਕ ਓੰਕਾਰ ਸਤ ਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਆਪਣੇ ਠਾਕੁਰ ਕੀ ਹਉ ਚੇਰੀ ਚਰਨ ਗਹਿ ਜਗ ਜੀਵਨ ਪ੍ਰਭ ਕੇ ਹਉ ਮੈਂ ਮਾਰ ਨਵੇਰੀ ਰਹਾਉ ਪੂਰਨ ਪਰਮ ਜੋਤ ਪਰਮੇਸ਼ਰ ਪ੍ਰੀਤਮ ਪ੍ਰਾਨ ਹਮਾਰੇ ਮੋਹਨ ਮੋਹਿ ਲੀਆ ਮਨ ਮੇਰਾ ਮੋਹਨ ਮੋਹਿ ਲੀਆ ਮਨ ਮੇਰਾ ਸਮਝਸ ਸਬਦ ਵਿਚਾਰੇ ਮਨਮੁਖ ਹੀਨ ਹੋਛੀ ਮਤ ਝੂਠੀ ਮਾਨ ਤਨ ਪੀਰ ਸਰੀਰੇ ਜਬ ਕੀ RAM ਰੰਗੀਲੇ ਰਾਤੀ ਜਬ ਕੀ ਇਥੇ ਯਮਕ ਲਾ ਦਨੀਆ ਜਬ ਕੀ RAM ਰੰਗੀਲੇ ਰਾਤੀ ਇਥੇ ਜਬ ਕੀ RAM ਰੰਗੀਲੇ ਰਾਤੀ RAM ਜਪਤ ਮਾਨ ਧੀਰੇ ਹਉ ਮੈਂ ਛੋੜ ਭਈ ਬੈਰਾਗਨ ਹਉ ਮੈਂ ਛੂੜ ਭਈ ਬੈਰਾਗਨ ਸਬ ਸਾਚੀ ਸੁਰਤ ਸਮਾਨੀ ਅਕੂਲ ਨਰੰਜਨ ਸਿਉ ਮਨ ਮਾਨਿਆ ਬਿਸਰੀ ਲਾਜ ਲੋਕਾਨੀ ਪੂਰਪ ਵੇਖ ਨਾਹੀ ਤੁਮ ਜੈਸੇ ਮੇਰੇ ਪ੍ਰੀਤਮ ਪ੍ਰਾਨ ਆਧਾਰਾ ਹਰ ਕੈ ਨਾਮ ਰਤੀ ਸੁਹਾਗਨ ਨਾਨਕ RAM ਭਾਤਾਰਾ ਸਾਰਗ ਮਹੱਲਾ ਪਹਿਲਾ ਹਰ ਬਿਨ ਕਿਉ ਰਹੀਐ ਦੁਖ ਵਿਆਪੈ ਜਿਹਿਵਾ ਸਾਦ ਨਾ ਫੀਕੀ ਰਸ ਬਿਨ ਜਿਹਿਵਾ ਸਾਦ ਨ ਫੀਕੀ ਰਸ ਬਿਨ ਇਥੇ ਵਿਸਰਾਮ ਜਿਹਿਵਾ ਸਾਦ ਨ ਫੀਕੀ ਰਸ ਬਿਨ ਬਿਨ ਪ੍ਰਭ ਕਾਲ ਸੰਤਾਪੈ ਬਿਨ ਪ੍ਰਭ ਕਾਲ ਸੰਤਾਪੈ ਰਹਾਵ ਜਬ ਲਗ ਦਰਸ ਨ ਪਰਸੈ ਪ੍ਰੀਤਮ ਤਾਬ ਲਗ ਭੂਖ ਪਿਆਸੀ ਜਬ ਲਗ ਤਾਬ ਲਗ ਇਥੇ ਧਮਕਾਂ ਲਾ ਕੇ ਬੋਲਨਾ ਜਬ ਲਗ ਦਰਸਨ ਪਰ ਸਹ ਪ੍ਰੀਤਮ ਇਥੇ ਵਿਸਰਾਮ ਹੈ ਤਾਬ ਲਗ ਭੂਖ ਪਿਆਸੀ ਦਰਸਨ ਦੇਖਤ ਹੀ ਮਨ ਮੰਨਿਆ ਜਾਲ ਰਸ ਕਮਲ ਬਿਗਾਸੀ ਊਨਵ ਘਣ ਹਰ ਗਰਜੈ ਵਰਸੈ ਕੋਕਲ ਮੋਰ ਬੈਰਾਗੈ ਊਨਵ ਕਰ ਕਨਹਰ ਗਰਜੈ ਵਰਸੈ ਇਥੇ ਵਿਸਰਾਮ ਹੈ ਕੋਕਲ ਮੋਰ ਬੈਰਾਗੈ ਤਰਵਰ ਬਿਰਖ ਬਿਹੰਗ ਪੋਯੰਗਮ ਘਰ ਪਿਰ ਧਨ ਸੁਹਾਗੈ ਘਰ ਪਿਰ ਧਨ ਸੁਹਾਗੈ ਕੁਚਲ ਕਰੂਪ ਕੁਨਾਰ ਕੁਲਖਣੀ ਪਿਰ ਕੁਲਖਣੀ ਨੰਨੇ ਦੇ ਨਾਲ ਹੈ ਕੁਲਖਣੀ ਨਾਣਾ ਨਹੀਂ ਬੋਲਨਾ ਕੁਚਲ ਕੂਰੂਪ ਕੁਨਾਰ ਕੁਲਖਣੀ ਫੇਰ ਕਾ ਸਹਿਜ ਨਾ ਜਾਣਿਆ ਹਰ ਰਸ ਰੰਗ ਰਸਨ ਨਹੀਂ ਤ੍ਰਿਪਤੀ ਹਰ ਰਸ ਰੰਗ ਰਸਨ ਨਹੀਂ ਤ੍ਰਿਪਤੀ ਦੁਰਮਤ ਦੁਖ ਸਮਾਨਿਆ ਆਇ ਨਾ ਜਾਵੇ ਨਾ ਦੁਖ ਪਾਵੇ ਨਾ ਦੁਖ ਦਰਦ ਸਰੀਰੇ ਨਾਨਕ ਪ੍ਰਾਪਤਿ ਸਹਿਜ ਸੁਹੇਲੀ ਪ੍ਰਭ ਦੇਖਤ ਹੀ ਮਨ ਧੀਰੇ ਸਰਗ ਮਹੱਲਾ ਪਹਿਲਾ ਦੂਰ ਨਾਹੀ ਮੇਰੋ ਪ੍ਰਭ ਪਿਆਰਾ ਸਤਿਗੁਰ ਬਚਨ ਮੇਰੂ ਮਨ ਮਾਨਿਆ ਹਾਰ ਪਾਈ ਪ੍ਰਾਨ ਆਧਾਰਾ ਰਹਾਉ ਏਨ ਵਿਦ ਹਰ ਮਿਲੀਐ ਵਰ ਕਾਮਨਾ ਧਨ ਸੁਹਾਗ ਪਿਆਰੀ ਜਾਤ ਬਰਨ ਕੁਲ ਸਹਸਾ ਚੂਕਾ ਗੁਰਮਤ ਸਬਦ ਵਿਚਾਰੀ ਜਿਸ ਮਨ ਮੰਨ ਅਭਿਮਾਨ ਨ ਤਾ ਕਉ ਹਿੰਸਾ ਲੋਭ ਵਿਸਾਰੀ ਸਹਿਜ ਰਵੈ ਵਰ ਕਾਮਣ ਪੀਰ ਕੀ ਗੁਰਮੁਖ ਰੰਗ ਸਵਾਰੀ ਜਾ ਰਉ ਐਸੀ ਪ੍ਰੀਤ ਕੁਟੰਬ ਸੰਬੰਧੀ ਮਾਇਆ ਮੂਖ ਫਸਾਰੀ ਜਿਸ ਅੰਤਰ ਪ੍ਰੀਤ ਰਾਮ ਰਸ ਨਾਹੀ ਦੁਵਿਦਾ ਕਰਮ ਵਿਕਾਰੀ ਅੰਤਰ ਰਤਨ ਪਦਾਰਥ ਹੇਤ ਕਉ ਦੁਰੈਨਾ ਲਾਲ ਪਿਆਰੀ ਅੰਤਰ ਰਤਨ ਪਦਾਰਥ ਇਤਿ ਸ਼ਮਕ ਹੀਤ ਕਉ ਇਥੇ ਵਿਸਰਾਮ ਹੈ ਦੁਰੈਨਾ ਲਾਲ ਪਿਆਰੀ ਨਾਨਕ ਗੁਰਮੁਖ ਨਾਮ ਅੰਮੋਲਕ ਜੁਗ ਜੁਗ ਅੰਤਰ ਧਾਰੀ ਸਾਰੰਗ ਮਹੱਲਾ ਚੌਥਾ ਇਹ ਇਥੇ ਸਾਰੰਗ ਗੱਗੇ ਦੇ ਨਾਲ ਸਾਰੰਗ ਉੱਤੇ ਟਿੱਪੀ ਲੱਗੀ ਹੋਈ ਹੈ ਇਸ ਨੂੰ ਸਾਰੰਗ ਬੋਲਣਾ ਹੈ ਪਹਿਲਾ ਸਾਰੰਗ ਹੀ ਆਇਆ ਹੈ ਸਾਰੰਗ ਮਹੱਲਾ ਚੌਥਾ ਘਰ ਪਹਿਲਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਹਰ ਕੇ ਸੰਤ ਜਨਾ ਕੀ ਹਾਮ ਤੂਰ ਹਰ ਕੇ ਸੰਤ ਜਨਾ ਕੀ ਇੱਥੇ ਵਿਸਰਾਮ ਹਮ ਤੂਰ ਮਿਲ ਸਤ ਸੰਗਤ ਪਰਮ ਪਾਦ ਪਾਇਆ ਆਤਮ ਰਾਮ ਰਹਿਆ ਭਰਪੂਰ ਪ੍ਰਹਾਉ ਸਤ ਗੁਰ ਸੰਤ ਮਿਲੈ ਸਾਤ ਪਾਈਐ ਕਿਲ ਵਿਖ ਦੁਖ ਕਾਟੇ ਸਭ ਦੂਰ ਆਤਮ ਜੋਤ ਭਈ ਪਰ ਫੂਲਤ ਉਰਖ ਨਰੰਜਨ ਦੇਖਿਆ ਹਜੂਰ ਵੱਡਾ ਭਾਗ ਸਤ ਸੰਗਤ ਪਾਈ ਹਰ ਹਰ ਨਾਮ ਰਹਿਆ ਭਰਪੂਰ ਅਠ ਸੱਠ ਤੀਰਥ ਮੱਜਣ ਕੀਆ ਸਤ ਸੰਗਤ ਪਾਗ ਨਾਏ ਧੂਰ ਸਤ ਸੰਗਤ ਪਾਗ ਨਾਏ ਧੂਰ ਦੁਰਮਤ ਵਿਚਾਰ ਮਲੀਨ ਮਤ ਹੋਚੀ ਹਿਰਦਾ ਕੁਸ਼ੁੱਧ ਲਾਗਾ ਮੋਹ ਕੂਰ ਹਿਰਦਾ ਕੁਸ਼ੁੱਧ ਲਾਗਾ ਮੋਹ ਕੂਰ ਬਿਨ ਕਰਮ ਪਿਉ ਸੰਗਤ ਪਾਈਐ ਹੋਮੈ ਵਿਆਪ ਰਹਿਆ ਮਨ ਝੂਰ ਹੋ ਦਿਆਲ ਕਿਰਪਾ ਕਰ ਹਰ ਜੀ ਮਗੋ ਸਤ ਸੰਗਤ ਪਾਗ ਧੂਰ ਨਾਨਕ ਸੰਤ ਮਿਲੈ ਹਰ ਪਾਈਐ ਜਾਨ ਹਰ ਭੇਟਿਆ RAM ਹਜੂਰ ਸਾਰੰਗ ਮਹੱਲਾ ਚੌਥਾ ਗੋਬਿੰਦ ਚਰਨਨ ਕਉ ਬਲਿਹਾਰੀ ਗੋਬਿੰਦ ਚਰਨਨ ਕਉ ਇਥੇ ਵਿਸਰਾਮ ਬਲਿਹਾਰੀ ਗੋਬਿੰਦ ਚਰਨਨ ਕਉ ਬਲਿਹਾਰੀ ਭਵਜਲ ਜਗਤ ਨਾ ਜਾਈ ਤਰਣਾ ਜਪ ਹਰ ਹਰ ਪਾਰ ਉਤਾਰੀ ਰਹਾਉ ਹਿਰਦੈ ਪ੍ਰਤੀਤ ਬਣੀ ਪ੍ਰਭ ਕੇਰੀ ਹਿਰਦੈ ਪ੍ਰਤੀਤ ਬਣੀ ਪ੍ਰਭ ਕੇਰੀ ਹਿਰਦੈ ਪ੍ਰਤੀਤ ਬਣੀ ਪ੍ਰਭ ਕੇਰੀ ਸੇਵਾ ਸੁਰਤ ਵਿਚਾਰੀ ਅਨ ਦਿਨ RAM ਨਾਮ ਜਪ ਹਿਰਦੈ ਸਰਬ ਕਲਾ ਗੋਣਕਾਰੀ ਪ੍ਰਭ ਅਗਮ ਅਗੋਚਰ ਰਵਿਆ ਸਰਬ ਠਾਈ ਮਨ ਤਾਨ ਅਲਖ ਅਪਾਰੀ ਗੁਰ ਕਿਰਪਾਲ ਭਏ ਤਬ ਪਾਇਆ ਹਿਰਦੈ ਆਲਾਖ ਲਖਾਰੀ ਅੰਤਰ ਹਰ ਨਾਮ ਸਰਬ ਧਰਣੀ ਧਰ ਸਾਖਤ ਕੋ ਦੂਰ ਭਇਆ ਅਹੰਕਾਰੀ ਅੰਤਰ ਹਰ ਨਾਮ ਸਰਬ ਧਰਣੀ ਧਰ ਇਥੇ ਵਿਸਰਾਮ ਹੈ ਸਾਖਤ ਕੋ ਦੂਰ ਭਇਆ ਅਹੰਕਾਰੀ ਕ੍ਰਿਸ਼ਨ ਜਲਤ ਕ੍ਰਿਸ਼ਨ ਜਲਤ ਨਾ ਕਭੂ ਬੂਝੈ ਤ੍ਰਿਸ਼ਨਾ ਜਲਤ ਨ ਕਬਹੂ ਬੂਜਹਿ ਹਾਂ ਤ੍ਰਿਸ਼ਨਾ ਜਲਤ ਨ ਕਬਹੂ ਬੂਜਹਿ ਜੂਆ ਬਾਜੀ ਹਾਰੀ ਉਠਤ ਬੈਠਤ ਹਰ ਗੁਣ ਗਾਵਹਿ ਉਠਤ ਬੈਠਤ ਹਰ ਗੁਣ ਗਾਵਹਿ ਗੁਰ ਕਿੰਚਿਤ ਕਿਰਪਾ ਧਾਰੀ ਹਾਂ ਗੁਰ ਪਾਤੀ ਯਮਕ ਲਾ ਕੇ ਉਚਾਰਨ ਕਰਨਾ ਗੁਰ ਕਿੰਚਿਤ ਕਿਰਪਾ ਧਾਰੀ ਨਾਨਕ ਜਿਨ ਕਉ ਨਦਰ ਭਈ ਹੈ ਤਿਨ ਕੀ ਪੈਰ ਜਸਵਾਰੀ